ਐਕਸ਼ਨ।
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਜਿੰਨੇ ਵੀ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਆ, ਸਭ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਵੀ ਤੁਹਾਡੇ ਤੇ ਮਿਹਰ ਭਰੇ ਸਿਰ ਤੇ ਹੱਥ ਰੱਖੇ, ਮਿਹਰ ਰੱਖੇ ਵਾਹਿਗੁਰੂ, ਧੰਨ ਗੁਰੂ ਨਾਨਕ। ਤੇ ਜਿਹੜੇ ਭੈਣ ਭਾਈ ਆਪਾਂ ਨੂੰ ਕਮੈਂਟ ਕਰਦੇ ਆ, ਉਹਨਾਂ ਦੇ ਨਾਮ ਬੋਲਾਂਗੇ। ਤੇ ਮੋਨਾ ਜੀ USA ਤੋਂ, ਅਸੀਂ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਇਹਨਾਂ ਨਾਲ ਸਾਡੀ ਫੋਨ ਤੇ ਬਹੁਤ ਬਹੁਤ ਗੱਲਬਾਤ ਹੁੰਦੀ ਹੈ, ਬਹੁਤ ਬਹੁਤ ਧੰਨਵਾਦ ਕਰਦੇ ਆ। ਬਲਵਿੰਦਰ ਸਿੰਘ ਜੀ USA, ਇਹਨਾਂ ਦਾ ਵੀ ਅਸੀਂ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਇਹਨਾਂ ਨਾਲ ਵੀ ਸਾਡੀ ਡੇਲੀ ਫੋਨ ਤੇ ਗੱਲਬਾਤ ਹੁੰਦੀ ਹੈ। ਜਿਹੜਾ ਟਾਈਮ ਕੱਢ ਕੇ ਸਾਡੇ ਨਾਲ ਫੋਨ ਤੇ ਗੱਲਬਾਤ ਕਰਦੇ ਆ, ਅਸੀਂ ਇਹਨਾਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ, ਕਿਉਂਕਿ USA America 'ਚ ਬੈਠੇ ਵੀ ਸਾਡੇ ਨਾਲ ਗੱਲਬਾਤ ਕਰਦੇ ਆ। ਇਹ ਟਾਈਮ ਕੱਢ ਕੇ, ਕਿਉਂ ਉੱਥੇ ਉੱਧਰ ਟਾਈਮ ਨਹੀਂ ਹੁੰਦਾ, ਫਿਰ ਵੀ ਸਾਡੇ ਨਾਲ ਗੱਲਬਾਤ ਕਰਦੇ ਆ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਪੰਮੀ ਭੈਣ ਜੀ ਮਲੇਸ਼ੀਆ ਤੋਂ, ਅਸੀਂ ਇਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਆ, ਇਹ ਵੀ ਸਾਡੇ ਨਾਲ ਟਾਈਮ ਕੱਢ ਕੇ ਗੱਲਬਾਤ ਕਰਦੇ ਆ। ਤੇ ਹਬੀਬ ਚੌਧਰੀ ਲੰਡਨ ਤੋਂ, ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ, ਇਹ ਵੀ ਸਾਡੇ ਨਾਲ ਬਹੁਤ ਬਹੁਤ ਗੱਲਬਾਤ ਕਰਦੇ ਆ। ਅਮਨਦੀਪ ਕੌਰ USA ਤੇ ਲਖਵੀਰ ਸਿੰਘ ਕੈਨੇਡਾ ਵਾਲੇ, ਰਵੀ ਸਿੰਘ USA ਲਹਾਰਾ ਪਿੰਡ, ਤੇ ਗੁਰਸੀਰਤ ਕੌਰ, ਕੌਸ਼ਵੀਰ ਕੌਰ, ਸ਼ੁਭਦੀਪ ਕੌਰ ਪਿੰਡ ਘੜਸਾਣਾ ਇਹਨਾਂ ਦਾ, ਸਿੰਦਰਪਾਲ ਬਰਾੜ ਤਹਿਸੀਲ ਜ਼ਿਲ੍ਹਾ ਮੋਗਾ ਗੰਗਾ ਨਗਰ, ਅੰਮ੍ਰਿਤ ਚਾਹ, ਹਰਮਨ ਕੌਰ, ਹਰਮਨਪ੍ਰੀਤ ਕੌਰ, ਜਸਵੰਤ ਸਿੰਘ, ਅਮਨਦੀਪ ਕੌਰ ਪਿੰਡ ਚੱਕ ਤੇ ਸਿੰਦਰਪਾਲ ਬਰਿਆੜ ਤਹਿਸੀਲ ਜ਼ਿਲ੍ਹਾ ਗੰਗਾ ਨਗਰ। ਹਰਮੇਲ ਸਿੰਘ, ਪਿਤਾ ਦਾ ਨਾਮ ਬੰਤ ਸਿੰਘ, ਪਿੰਡ ਹੰਡਾਇਆ, ਚਮਕੌਰ ਸਿੰਘ ਬੜੂੰਦੀ ਪਿੰਡ, ਪਰਮਿੰਦਰ ਕੌਰ ਪਿੰਡ ਪੂਨਾ ਜ਼ਿਲ੍ਹਾ ਲੁਧਿਆਣਾ, ਕੁਲਦੀਪ ਕੌਰ ਤੇ ਸੁਮਨ ਗੁਪਤਾ ਪੰਜਾਬ ਤੋਂ, ਹਰਮੇਲ ਸਿੰਘ, ਬੰਤ ਸਿੰਘ ਹੰਡਾਇਆ ਪਿੰਡ ਮੋਨਾ ਤੇ USA, Chamkaur Singh ਬੜੂਤੀ ਪਿੰਡ, ਪਰਮਿੰਦਰ ਕੌਰ ਪਿੰਡ ਪੂਨਾ ਜ਼ਿਲ੍ਹਾ ਲੁਧਿਆਣਾ, ਕੁਲਦੀਪ ਕੌਰ ਸੰਧੂ ਪਿੰਡ ਸ਼ਾਹਪੁਰ, ਸਿਮਰਜੀਤ ਕੌਰ ਪਿੰਡ ਪਟਿਆਲਾ, ਕਰਮ ਸਿੰਘ ਬੱਲਾ, ਮਨਿੰਦਰ ਕੌਰ, ਹਰਮੇਲ ਸਿੰਘ ਪਿੰਡ ਹੰਡਾਇਆ ਤੇ ਸਰਨ ਕੌਰ ਪਿੰਡ ਜਲੰਧਰ ਤੋਂ, ਜਗਸੀਰ ਸਿੰਘ ਪਿੰਡ ਜੈਲਦਾਰ, ਗੁਰਦੇਵ ਕੌਰ ਹੁਸ਼ਿਆਰਪੁਰ ਪਿੰਡ, ਮਲਕੀਤ ਸਿੰਘ ਟਾਹਲੀਆਂ, ਹਰਜਿੰਦਰ ਕੌਰ ਪਿੰਡ ਘੋਗਾ ਜ਼ਿਲ੍ਹਾ ਅੰਮ੍ਰਿਤਸਰ, ਸੁਮਨ ਕੌਰ ਪਿੰਡ ਵਾਸੀਆਂ, ਸਿਮਰਨਜੀਤ ਕੌਰ ਜ਼ਿਲ੍ਹਾ ਕਪੂਰਥਲਾ ਪਿੰਡ ਭੁਲੱਥ, ਸ਼ੁਭਦੀਪ ਗਿੱਲ, ਗੁਰਸੇਵਕ ਸਿੰਘ ਨੈਣੇਵਾਲ, ਬਲਵਿੰਦਰ ਕੌਰ ਜੰਡਿਆਲਾ ਗੁਰੂ, ਜੱਗੀ ਛਾਬੜਾ, ਸੀਮਾ ਜੀ ਪਿੰਡ ਜਲੰਧਰ ਤੋਂ ਕੋਟਕਪੂਰਾ, ਤਲਵੰਡੀ ਸੰਭ ਰਾਏਸਰ, ਸਿੰਦਰਪਾਲ ਕੌਰ ਜੀ ਜੰਗੀ ਰਾਣਾ, ਸੁਖਦੇਵ ਸਿੰਘ ਕੋਮਕਲਾਂ, ਰਣਜੀਤ ਸਿੰਘ, ਜਗਸੀਰ ਸਿੰਘ ਕੋਟਕਪੂਰਾ, ਕਾਂਤਾ ਦੇਵੀ, ਅਮਰਜੀਤ ਕੌਰ ਪਟਿਆਲਾ ਦਰਸ ਕਨੌਲੀ, ਕਰਨਾ ਕੌਰ ਕੇਬਲ ਤੋਂ, ਬਲਵਿੰਦਰ ਸਿੰਘ ਪਿੰਡ ਭੁੱਲਰ, ਜਗਰਾਜ ਭੁੱਲਰ, ਰਾਜਪ੍ਰੀਤ ਸ਼ਰਮਾ ਬਠਿੰਡੇ ਤੋਂ, ਬਾਬਾ ਇਕਬਾਲ ਨਵੇਂ ਚੰਦ ਜ਼ਿਲ੍ਹਾ ਮੋਗਾ, ਸਰਜੀਤ ਸਿੰਘ, ਦਰਸ਼ਨ ਸਿੰਘ ਸੰਗਤਪੁਰਾ, ਸਾਧਵਾਲ ਪੱਟੀ, ਕਰਮ ਸਿੰਘ ਬੱਲਾ, ਹਰਸਿਮਰਨ ਕੌਰ, ਮੋਹਿਤ ਕੁਮਾਰ, ਧਰਮਪਾਲ ਸਿੰਘ, ਸੀਮਾ ਰਾਣੀ ਜਲੰਧਰ ਤੋਂ, ਚੜ੍ਹਤ ਸਿੰਘ ਸੋਨੀ, ਲਵਦੀਪ ਸੋਨੀ ਸੂਰਤਗੜ੍ਹ, ਹਰਜਿੰਦਰ ਕੌਰ, ਜਗਤਾਰ ਸਿੰਘ, ਮੱਖਣ ਰਾਮ ਭਾਰ ਸਿੰਘਪੁਰਾ, ਅਮਰੀਕ ਬਰਿਆੜ ਮਨ ਗੰਗਾਨਗਰ, ਪਿਆਰ ਕੌਰ ਸਰਪੰਚਨੀ ਵੇਰਕਾ, ਕੁਲਦੀਪ ਕੌਰ ਅਨੰਦਪੁਰ ਸਾਹਿਬ, ਮਨਮੋਹਨ ਸਿੰਘ ਫਤਿਹਗੜ੍ਹ ਸਾਹਿਬ, ਜਗਦੀਸ਼ ਕੌਰ ਪਿੰਡ ਸੰਧੂ, ਬਾਬਾ ਇਕਬਾਲ ਨਵੇਂ ਚੰਦ ਜ਼ਿਲ੍ਹਾ ਮੋਗਾ, ਨਿਮਰਤ ਕੌਰ ਚੌਂਕ, ਸ਼ੁਭਦੀਪ ਗੁੱਲ, ਗੁਰਸੇਵਕ ਸਿੰਘ ਨੈਣੇਵਾਲਾ, ਬਲਵਿੰਦਰ ਕੌਰ ਜੰਡਿਆਲਾ ਗੁਰੂ, ਜੱਗੀ ਛਾਬੜਾ, ਸੀਮਾ ਜੀ ਪਿੰਡ ਜਲੰਧਰ ਕੋਟਕਪੂਰਾ, ਕੁਲਦੀਪ ਕੌਰ ਗੁਪਤਾ, ਓਮ ਗੁਪਤਾ ਲੁਧਿਆਣਾ, ਗੁਰਮੀਤ ਕੌਰ ਡੱਬਵਾਲੀ, ਜਸਪਾਲ ਕੌਰ ਲੁਧਿਆਣਾ, ਹਰਜਿੰਦਰ ਕੌਰ ਡਿਵੀਡਾ, ਜਗਤਾਰ ਸਿੰਘ, ਸਤਪਾਲ ਸ਼ਰਮਾ ਰਾਜਸਥਾਨ, ਡਾਕਟਰ ਬਲਬੀਰ ਸਿੰਘ, ਰਣਜੀਤ ਕੌਰ, ਰਾਜਕੁਮਾਰ ਮਾਨਸਾ, ਰਾਏ ਜੱਟ ਪਟਿਆਲਾ, ਪਾਲ ਸਿੰਘ ਪਟਿਆਲਾ, ਦੀਪ ਰੋਡ ਕੈਰੀਅਰ ਵਰਕਸ਼ਾਪ ਜੀ ਇਹਨਾਂ ਦੀ, ਚਮਕੌਰ ਸਿੰਘ ਬੜੂੰਦੀ ਅਹਿਮਦਗੜ੍ਹ, ਪਾਲ ਕਰਿਆਨਾ ਸਟੋਰ, ਰਾਜਕੁਮਾਰ ਮਾਨਸਾ ਸਰਗੇਵਾਲਾ, ਸਿੰਘ ਰਣਜੀਤ ਟੇਲਰ, ਬੰਟੂ ਸਿੰਘ, ਮਹਾਦੇਵ ਸਿੰਘ ਆਗਰਾ, ਰਿੰਕਾ ਸਿੰਘ, ਜਸਪਾਲ ਸਿੰਘ ਪਿੰਡ ਦਾਦੂਵਾਲਾ, ਅਮਰ ਸਿੰਘ ਪਿੰਡ ਖੈਰੀਗੜ੍ਹ ਯੂਪੀ, ਪਾਲ ਸਿੰਘ ਪਟਿਆਲਾ, ਕੁਲਵਿੰਦਰ ਸਿੰਘ ਪਟਿਆਲਾ, ਸੁਸ਼ਮਾ ਜੀ ਨਾਭੇ ਤੋਂ, ਰੋਬਨ ਮਸੀਹਾਂ, ਗੁਰਤੇਜ ਸਿੰਘ ਲਾਲ ਭੇਖੀ, ਪਿਆਰਾ ਲਾਲ ਬੁਢਲਾਡਾ, ਡਾਕਟਰ ਸੁਖਰਾਜ ਸਿੰਘ ਪਿੰਡ ਥਰਾਜ ਜ਼ਿਲ੍ਹਾ ਮੋਗਾ, ਮੱਖਣ ਸਿੰਘ ਢਿੱਲੋਂ, ਬਲਤੇਜ ਸਿੰਘ ਢਿੱਲੋਂ, ਹਰਮਿੰਦਰ ਸਿੰਘ ਲੁਧਿਆਣਾ ਨਾਰ ਪਿੰਡ, ਮੋਹਨ ਲਾਲ ਨੋਟੀ ਯੂਪੀ, ਸੁਖਦੇਵ ਸਿੰਘ ਕੂਮਕਲਾ, ਅਮਰਜੀਤ ਸਿੰਘ ਪਿੰਡ ਮਜੀਠਾ, ਗੁਰਦੇਵ ਸਿੰਘ ਦੇਵ ਜੰਡਿਆਲਾ ਗੁਰੂ, ਦੀਪ ਕੁਮਾਰ ਫਰੀਦਕੋਟ, ਸੁਰਿੰਦਰ ਸਿੰਘ ਪਿੰਡ ਜਵੰਦਾ ਸਿਵੀਆ, ਪ੍ਰਵਿੰਦਰ ਕੌਰ ਪੂਨਾ, ਨਵਦੀਪ ਕੌਰ ਪਿੰਡ ਜਲੰਧਰ ਭੁੱਲਰ ਜ਼ਿਲ੍ਹਾ ਮੋਗਾ, ਬੰਟੂ ਸਿੰਘ ਮਨੁੱਖਤਾ ਲੈਬ, ਜਸਵਿੰਦਰ ਕੌਰ ਪਿੰਡ ਚਮਿਆਰੀ ਡਿਸਟ੍ਰਿਕਟ ਜਲੰਧਰ, ਕੁਲਦੀਪ ਕੌਰ, ਮਨਦੀਪ ਸਿੰਘ, ਪਰਮਜੀਤ ਸਿੰਘ, ਹਰਮੇਲ ਸਿੰਘ, ਨਿਰਮਲ ਸਿੰਘ, ਚਰਨਜੀਤ ਕੌਰ ਦਾਨਗੜ੍ਹ, ਇੰਦਰਜੀਤ ਥਰਾਜ, ਬਲਬੀਰ ਕੌਰ ਸੰਧੂ ਸਿਰਸਾ ਜ਼ਿਲ੍ਹਾ ਤੇ ਗੁਰਮੇਲ ਸਿੰਘ ਰਾਜਸਥਾਨ ਪਿੰਡ LLPM, Anspreet Singh, Kuldeep Kaur, Neek Singh ਮਿਸਤਰੀ ਬੋਰਵਾਲਾ, ਸੰਦੀਪ ਸਿੰਘ ਮੋਹਰ ਸਿੰਘ ਵਾਲਾ, ਅਮਨਦੀਪ ਕੌਰ ਪਿੰਡ ਚੱਕਾਵਾਲਾ, ਪਰਮਜੀਤ ਸਿੰਘ ਗ੍ਰੰਥੀ ਗੁਰਾਇਆ, ਸਰਬਜੀਤ ਕੌਰ ਵਲਟੋਹਾ, ਗੁਰਮੇਜ ਸਿੰਘ ਕਾਲੇ ਮਾਜਰਾ, ਪਿੰਕੂ ਸਿੰਘ ਮਾਊਆਣਾ, ਜਸਵੀਰ ਸਿੰਘ ਗੁਰਦਾਸਪੁਰ ਭੋਲੇ ਕੇ, ਮੋਹਨ ਸਿੰਘ ਬਰਨਾਲਾ BK Barnala, Amarjit Kaur Janjala, Paramjit ਗ੍ਰੰਥੀ, ਸਰਬਜੀਤ ਕੌਰ ਢਿੱਲੋਂ, ਬਲਤੇਵ ਸਿੰਘ ਤੂਤ ਪਿੰਡ, ਸਿਮਰਜੀਤ ਕੌਰ ਤਾਮਕੋਟ, ਅਮਰਤ ਕੌਰ USA, Balwant Singh Dagru Makhram Singhpura, Kuldeep Kaur Chubki, Harnek Singh Goga ਪਿੰਡ ਸਧਾਰਨਾ, ਹਰਤੇਜ ਸਿੰਘ ਗੋਗਾ ਫਾਜ਼ਿਲਕਾ ਬੋਰਵਾਲ ਮਿਸਤਰੀ, ਗੁਰਪ੍ਰੀਤ ਸਿੰਘ ਗੁਰੂਸਰ ਭਰਪੂਰ, ਗੁਰਦੀਪ ਸਿੰਘ ਰਤਨ ਤੇ ਗੁਰਦੀਪ ਸਿੰਘ ਮੁੱਲਾਪੁਰ, ਦਿਲਜਾਨ ਕੌਰ ਪੋਤਾ ਮੋਹਦੀਪ, ਸੁਮਨ ਗੁਪਤਾ ਪੰਜਾਬ ਤੋਂ, ਜੀਵਨ ਸਿੰਘ ਜੀਵਨ ਜੋਤ ਗੁਰੂ ਜਗਦੇਵ ਸਿੰਘ, ਰਣਜੀਤ ਕੌਰ, ਦਰਸ਼ਨ ਸਿੰਘ ਭੱਟੀ ਸੰਗਤਪੁਰਾ, ਮੋਹਨ ਲਾਲ ਪਿੰਡ ਜੀਵਨ ਸਿੰਘ ਵਾਲਾ, ਗੁਰਮੀਤ ਸਿੰਘ ਪਿੰਡ ਸੇਵੀਂ ਵਾਲਾ, ਦਲਜੀਤ ਸਿੰਘ ਨੰਬਰਦਾਰ ਪਿੰਡ ਲੋਹੜਾ, ਹਰਦੇਵ ਸਿੰਘ ਬੀਰੇ ਕਲਾਂ, ਬਲਵੀਰ ਸਿੰਘ ਦਾਨਗੜ੍ਹ, ਸਰਬਜੀਤ ਕੌਰ ਢਿੱਲੋਂ ਨਾਹਣ, ਗੁਰਮੀਤ ਕੌਰ ਪਿੰਡ ਕਣਕਵਾਲ ਭੰਮੀ ਵਾਲਾ, ਲਖਵੀਰ ਸਿੰਘ ਪਿੰਡ ਨਸੂੜੀ ਜਲੰਧਰ, ਜਸਵਿੰਦਰ ਕੌਰ ਪਿੰਡ ਚਮਿਆਰੀ, ਭੁੱਲਰ ਸਾਹਿਬ ਟਰੱਕ ਡਰਾਈਵਰ, ਬਾਬਾ ਨਿਰਮਲ ਸਿੰਘ ਕਪਾਲਪੁਰਾ ਲਹਿਰਾ ਗਾਗਾ, ਲਹਿਰੇ ਗਾਗੇ ਤੋਂ ਬੇਬੇ ਭੰਗੂ। ਬੇਬੇ ਜੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ, ਬਹੁਤ ਬਹੁਤ ਕਮੈਂਟ ਕਰਦੇ ਆ ਤੇ ਬੇਬੇ ਭੰਗੂ ਦਾ। ਗੁਰਸੇਵਕ ਸਿੰਘ ਗੋਠੇਕਾ, ਗੁਰਸੇਵਕ ਸਿੰਘ ਪਟਿਆਲਾ, ਸੁਮਨ ਗੁਪਤਾ ਪੰਜਾਬ ਤੋਂ, ਨਛੱਤਰ ਸਿੰਘ ਸੈਣੇ ਤੋਂ, ਸਕੂਲ ਸਕੁੰਤਲਾ ਦੇਵੀ ਪੀਲੀਆ ਬੰਗਾ ਤੋਂ, ਸਕੁੰਤਲਾ ਦੇਵੀ ਪੀਲੀਆ ਬੰਗਾ ਤੋਂ, ਗੁਰਦੇਵ ਕੌਰ ਨਕੋਦਰ ਤੋਂ, ਸੁਖਵਿੰਦਰ ਕੌਰ ਰੇਸ਼ੀਵਾਲਾ ਜ਼ਿਲ੍ਹਾ ਹੁਸ਼ਿਆਰਪੁਰ ਤੇ ਜੈ ਕਿਸ਼ਨ ਸੰਤੋਸ਼ ਰਾਣੀ, ਪਿੰਡ ਸੈਂਕੜੇ ਵਾਲਾ, ਗੁਰਜੰਟ ਸਿੰਘ ਸੈਦੋਕੇ। ਚਲੋ ਜੀ।
ਤੇ ਜਿਹਨਾਂ ਭੈਣਾਂ ਭਰਾਵਾਂ ਨੇ
ਆਪਣਾ ਸੋਨਾ ਸਿੰਘ ਤੁੰਗਾ ਤੇ ਲਾਲ ਸਿੰਘ ਦੰਦੀ ਵਾਲਾ। ਚਲੋ ਜੀ।
ਇਹਨਾਂ ਭੈਣਾਂ ਭਰਾਵਾਂ ਨੇ ਵੀਡੀਓ ਥੱਲੇ ਕਮੈਂਟ ਕੀਤਾ, ਉਹਨਾਂ ਦੇ ਨਾਂ ਨੇ ਕੁਲਵਿੰਦਰ ਕੌਰ ਲੁਧਿਆਣਾ ਤੇ you are support ਤੇ ਅਨਨੋਨ ਆਈਡੀ ਨੇ ਬਈ ਕਾ ਬਾਈ ਆ ਜਿਹੜੇ ਅਨਨੋਨ ਆਈਡੀ ਵਾਲਾ ਯਾਰ, ਕਮੈਂਟ 'ਚ ਆਪਦਾ ਨਾਂ ਜ਼ਰੂਰ ਲਿਖ ਦਿਆ ਕਰੋ, ਕਿਉਂਕਿ ਬੋਲਣਾ ਸੌਖਾ ਗਾ। ਤੇ ਗੁਰਦੇਵ ਕੌਰ, ਕਰਮਜੀਤ ਕੌਰ, ਬਲਦੇਵ ਸਿੰਘ ਮੰਡੇਰ, ਸੌਰੀ, ਬਲਵਿੰਦਰ ਸਿੰਘ ਮੰਡੇਰ, ਸੋਮਨਾਥ, ਅਮਰ ਸਿੰਘ, ਸੋਨਮ ਬਾਲਾ, ਕਰਨ ਸਿੱਧੂ, ਰਣਬੀਰ ਸਿੰਘ ਤੇ ਗੁਰਸੇਵਕ ਸਿੰਘ ਤੇ ਮਨਜੀਤ ਕੌਰ ਤੇ ਪ੍ਰੀਤ ਪੁਨੀਆ, ਸੁਖਰਾਜ ਸਿੰਘ ਤੇ ਰੀਤਾ ਬਾਜਵਾ ਜੰਮੂ ਤੋਂ, ਕੁਲਵਿੰਦਰ ਧੀਮਾਨ ਤੇ ਬਰਾੜ ਬਰਾੜ, ਮਨਜੀਤ ਕੌਰ ਤੇ ਸਿਮਰਜੀਤ ਕੌਰ ਕਪੂਰਥਲਾ ਪਿੰਡ ਭੁਲੱਥ ਤੇ ਸਰਬਨ ਦਾਸ ਮਹਿਤਾ, ਬਲਵੀਰ ਕੌਰ, ਅਮਰਜੀਤ ਕੌਰ, ਬਲਵਿੰਦਰ ਸਿੰਘ ਆ ਗਏ ਫੇਰ, ਗੁਰਦੇਵ ਕੌਰ, ਦਰਸ਼ਨ ਸਿੰਘ, ਅੰਮ੍ਰਿਤ ਚਾਰਾ ਤੇ ਅਨਨੋਨ ਆਈਡੀ ਤੇ ਇਹ ਵੀ ਅਨਨੋਨ ਆਈਡੀ ਹੈ।
ਇੱਕ ਜਿੰਨੇ ਵੀ ਭੈਣ ਭਾਈ ਆਪਾਂ ਨੂੰ ਕਮੈਂਟ ਕਰਦੇ ਆ, ਇੱਕ ਤੁਹਾਨੂੰ ਬੋਲਦੇ, ਜਿਹੜਾ ਵੀ ਤੁਹਾਨੂੰ ਕਮੈਂਟ ਆਉਂਦਾ ਨਾ, ਕਮੈਂਟ ਇਹਦੇ ਤੇ ਜ਼ਰੂਰ ਕਰਿਆ ਕਰੋ। ਇਹ ਤਾਂ ਆਪਾਂ ਨਾਂ ਇਸ ਲਈ ਲਿਖਿਆ, ਬਾਹਲੇ ਬਾਈ ਨੂੰ ਕਮੈਂਟ ਨਹੀਂ ਆਉਂਦੇ। ਜਿਹਨੂੰ ਕਮੈਂਟ ਕਰਨਾ ਆਉਂਦਾ, ਉਹ ਕਮੈਂਟ ਜ਼ਰੂਰ ਕਰਿਆ ਕਰੋ। ਇੱਕ ਪੰਜਾਬੀ ਬੰਨੀ ਜਾਓ, ਅੰਗਰੇਜ਼ੀ ਤਾਂ ਤੁਹਾਨੂੰ ਪਤਾ ਹੀ ਆ ਵੀ ਅੰਗਰੇਜ਼ੀ 'ਚ ਘੱਟ ਕਰਿਓ, ਪੰਜਾਬੀ ਸਾਨੂੰ ਵੱਧ ਕਰਿਆ ਕਰੋ। ਪੰਜਾਬੀ 'ਚ ਨਾਲ ਤਾਂ ਸਾਨੂੰ ਪੜ੍ਹਨਾ ਸੌਖਾ ਗਾ ਅਤੇ ਨਾਲੇ ਆਪਾਂ ਨੂੰ ਪੰਜਾਬੀ ਬਾਰੇ ਜ਼ਰੂਰ ਧਿਆਨ ਦੇਣਾ ਚਾਹੀਦਾ ਕਿ ਉਹ ਪੰਜਾਬੀ ਆਪਣੀ ਭਾਸ਼ਾ ਹੈਗੀ। ਚਲੋ ਅੰਗਰੇਜ਼ੀ ਵੀ ਜ਼ਰੂਰੀ ਆ, ਸਾਰਾ ਕੁਝ ਜ਼ਰੂਰੀ ਆ ਆਪਾਂ ਨੂੰ, ਅਤੇ ਪੰਜਾਬੀ ਵੀ ਬਹੁਤ ਜ਼ਰੂਰੀ ਆ। ਪੰਜਾਬੀ ਆਪਾਂ ਹੁਣ ਭੁੱਲਦੇ ਜਾ ਰਹੇ ਹਾਂ, ਪੰਜਾਬੀ ਜ਼ਰੂਰ ਕਮੈਂਟ ਕਰਿਆ ਕਰੋ। ਤੁਹਾਡਾ ਧੰਨਵਾਦ ਜੀ, thank you.